ਵਿਧਾਇਕ ਜਸਬੀਰ ਸਿੰਘ ਸੰਧੂ ਅਤੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਵੱਲੋਂ ਵਾਰਡ ਨੰਬਰ 2 ਪਿੰਡ ਮਾਲਾਵਾਲੀ ਵਿੱਚ ਗਲੀਆਂ ਬਣਾਉਣ ਦੇ ਕੰਮਾਂ ਦਾ ਕੀਤਾ ਗਿਆ ਉਦਘਾਟਨ। ਤੁਹਾਨੂੰ ਦੱਸ ਦਈਏ ਕਿ ਡਾਕਟਰ ਜਸਬੀਰ ਸਿੰਘ ਸੰਧੂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਵਾਰਡ ਦੇ ਕੌਂਸਲਰ ਸਰਦਾਰ ਅਮਰਜੀਤ ਸਿੰਘ ਗੁਮਟਾਲਾ LIC ਵਾਲੇ ਦੇ ਯਤਨਾਂ ਸਦਕਾ ਵਾਰਡ ਦੇ ਅਧੂਰੇ ਕੰਮਾਂ ਦੇ ਟੈਂਡਰ ਲੱਗ ਕੇ ਪਾਸ ਹੋ ਚੁੱਕੇ ਹਨ ਤੇ ਪਿੰਡ ਮਾਲਾਵਾਲੀ ਦੀਆਂ ਇਹ ਰਹਿੰਦੀਆਂ ਅਧੂਰੀਆਂ ਲਿੰਕ ਗਲੀਆਂ ਦਾ ਵੀ ਉਦਘਾਟਨ ਹੋਇਆ ਹੈ। ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਕਿਹਾ ਕਿ ਵਾਰਡ ਦੇ ਹੋਰ ਵੀ ਅਧੂਰੇ ਰਹਿੰਦੇ ਕੰਮ ਜਲਦ ਤੋਂ ਜਲਦ ਪੂਰੇ ਕੀਤੇ ਜਾਣਗੇ। ਇਸ ਮੌਕੇ ਤੇ ਵਾਰਡ ਦੇ ਕੌਂਸਲਰ ਅਮਰਜੀਤ ਸਿੰਘ ਗੁਮਟਾਲਾ LIC ਵਾਲੇ, ਵਾਈਸ ਪ੍ਰਧਾਨ ਬਲਦੇਵ ਸਿੰਘ ਗੁਮਟਾਲਾ, ਬਾਬਾ ਬਲਵਿੰਦਰ ਸਿੰਘ ਮਾਨਾਵਾਲੀ, ਪ੍ਰਧਾਨ ਜਸਬੀਰ ਸਿੰਘ, ਕਰਨਜੋਤ ਹੋਟਲ ਰਨਵੇ ਵਾਲੇ, ਕੈਪਟਨ ਪ੍ਰੇਮ ਸਿੰਘ, ਹਰਪਾਲ ਸਿੰਘ ਗੁਮਟਾਲਾ, ਕਿਰਨ ਕਲੋਨੀ ਆਦਿ ਹੋਰ ਵੀ ਪਤਵੰਤੇ ਸੱਜਣ ਹਾਜ਼ਰ ਸਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਜੀ ਐਮਐਲਏ ਸਾਹਿਬ, ਜਿਹੜਾ ਅੱਜ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ ਜੀ?
ਹਲਕਾ ਪੱਛਮੀ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਵਿਕਾਸ ਦੀਆਂ ਲੀਹਾਂ ਨੂੰ ਅੱਗੇ ਤੋਰਦੇ ਹੋਏ ਅੱਜ ਮਾਲਾਂਵਾਲੀ ਪਿੰਡ ਵਾਰਡ ਨੰਬਰ 2 ਦੇ ਵਿੱਚ ਸਾਡੇ ਕੌਂਸਲਰ ਸਰਦਾਰ ਅਮਰਜੀਤ ਸਿੰਘ LIC ਵਾਲੇ, ਇਲਾਕੇ ਦੀਆਂ ਹੋਰ ਪ੍ਰਮਾਣਿਤ ਸ਼ਖਸੀਅਤਾਂ ਤੇ ਜਿਹੜੀਆਂ ਇੱਥੇ ਪਹੁੰਚੀਆਂ, ਸਾਰਿਆਂ ਦੇ ਵਿੱਚ ਬੜੀ ਖੁਸ਼ੀ ਦਾ ਇਜ਼ਹਾਰ ਹੈ ਕਿ ਅੱਜ ਮਾਲਾਂਵਾਲੀ ਪਿੰਡ ਦੀਆਂ ਜਿਹੜੀ ਕਾਫੀ ਸਮੇਂ ਤੋਂ ਜਿਹੜੀਆਂ ਸੜਕਾਂ ਨਹੀਂ ਸੀ ਬਣੀਆਂ, ਅੱਜ ਉਹਨਾਂ 10 ਗਲੀਆਂ ਦਾ ਉਦਘਾਟਨ ਕੀਤਾ। ਤੇ ਜਿਹੜੇ ਕੰਮ ਪਹਿਲਾਂ ਨਹੀਂ ਹੋਏ, ਉਹ ਅੱਜ ਸ਼ੁਰੂ ਕਰ ਦਿੱਤੇ ਆ ਤੇ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਜਿਹੜੇ ਆ ਉਹ ਇਹਦਾ ਸਾਰੀਆਂ ਦੀਆਂ ਸਾਰੀਆਂ ਸੜਕਾਂ ਜਿਹੜੀਆਂ ਮਾਲਾਂਵਾਲੀ ਪਿੰਡ ਦੀਆਂ, ਉਹ ਵਧੀਆ ਤਰੀਕੇ ਨਾਲ, ਵਧੀਆ ਸਲੀਕੇ ਨਾਲ ਬਣਨੀਆਂ ਸ਼ੁਰੂ ਹੋ ਗਈਆਂ। ਸੋ ਇਹ ਸਾਰਿਆਂ ਵੀਰਾਂ ਦੇ ਵਿੱਚ, ਸਾਰੇ ਪਰਿਵਾਰਾਂ ਦੇ ਵਿੱਚ, ਮੇਰੇ ਸਾਰੇ ਪਰਿਵਾਰ ਆਪਣੇ ਖੜ੍ਹੇ ਨੇ, ਸਾਰਿਆਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਆ, ਕਿਉਂਕਿ ਇਹਨਾਂ ਦੀ ਕਾਫੀ ਚਿਰੋਕਣੀ ਮੰਗ ਸੀ। ਕੁਝ ਗਲੀਆਂ ਆਪਾਂ ਇਸ ਪਿੰਡ ਦੀਆਂ ਫਸਟ ਫੇਜ਼ ਵਿੱਚ ਬਣਾ ਦਿੱਤੀਆਂ ਸੀ, ਹੁਣ ਜਿਹੜੀਆਂ ਰਹਿ ਗਈਆਂ ਸੀ ਉਹ ਇਸ ਇਸ ਫੇਸ 'ਚ ਬਣਾ ਦਿੱਤੇ ਨੇ ਤੇ ਜਿਹੜੀਆਂ ਇਹਦੇ ਤੋਂ ਇੱਕ ਦੋ ਰਹਿ ਜਾਣਗੀਆਂ, ਉਹ ਅਸੀਂ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਵੀ ਉਹਨਾਂ ਦਾ ਐਸਟੀਮੇਟ ਲੱਗਾ ਹੋਇਆ, ਉਹ ਵੀ ਪਾਸ ਕਰਵਾ ਕੇ ਜਾਵਾਂਗੇ। ਕੋਈ ਜਿਹੜੇ ਲੋਕ ਇਸ ਪਿੰਡ ਦੇ ਜਿਨ੍ਹਾਂ ਨੇ ਕਦੀ 15-20 ਸਾਲ ਪਹਿਲਾਂ ਵਿਕਾਸ ਦਾ ਮੂੰਹ ਨਹੀਂ ਵੇਖਿਆ, ਉਹ ਉੱਠ ਕੇ ਕੱਲ੍ਹ ਪੋਸਟਾਂ ਪਾਉਂਦੇ ਸੀ ਕਿ ਸਾਡੇ ਪਿੰਡ ਦਾ ਵਿਕਾਸ ਨਹੀਂ ਹੋਇਆ। ਅੱਜ ਮੈਂ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਅੱਜ ਆ ਕੇ ਮੇਰੇ ਨਾਲ ਖੜੋ, ਤੁਹਾਡੇ ਪਿੰਡ ਦਾ ਵਿਕਾਸ ਕਰਨ ਵਾਸਤੇ ਤੁਹਾਡੀ ਮੇਰੀ ਸਾਰੀ ਟੀਮ ਆਮ ਆਦਮੀ ਪਾਰਟੀ ਦੀ ਇੱਥੇ ਖੜ੍ਹੀ ਆ। ਉਹਨਾਂ ਨੂੰ ਇਹ ਸੁਨੇਹਾ ਮਿਲ ਜੂਗਾ ਸ਼ਾਮਾਂ ਤੱਕ ਕਿ ਆਮ ਆਦਮੀ ਪਾਰਟੀ ਜਿਹੜੀ ਵਿਕਾਸ ਕਰ ਰਹੀ ਹੈ, ਕਿਉਂਕਿ ਇਹਨਾਂ ਕਾਂਗਰਸੀਆਂ ਨੇ ਆਪ ਤਾਂ ਕਦੀ ਕੁਛ ਕੀਤਾ ਨਹੀਂ, ਆਪ ਕੱਖ ਭੰਨ ਕੇ ਦੋਹਰਾ ਨਹੀਂ ਕੀਤਾ। ਇਹ ਲੋਕ ਜਿਹੜੇ ਮੇਰੇ ਸਾਹਮਣੇ ਖੜ੍ਹੇ ਆ, ਇਕੱਲੇ ਇਕੱਲੇ ਦਾ ਬਿਆਨ ਦੇ ਕੇ ਦੇਖ ਲਓ, ਪਿਛਲੇ 15-20 ਸਾਲਾਂ ਤੋਂ ਪਿੰਡ 'ਚ ਇੱਕ ਇੱਟ ਨਹੀਂ ਲੱਗੀ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਵਿਕਾਸ ਦੇ ਕੰਮਾਂ ਦੀ ਹਨੇਰੀ ਲਿਆ ਕੇ ਰੱਖ ਦਿੱਤੀ ਹੈ। ਜਿਹੜੀ ਸੜਕ 'ਤੇ ਬਣਿਆ, ਇਹ ਜਿਹੜੀ ਸੜਕ 'ਤੇ ਖਲੋਤੇ ਆ, ਇਹ ਸੜਕ ਵੀ ਆਪਾਂ ਜਦੋਂ ਆਪਣੀ ਸਰਕਾਰ ਬਣੀ ਉਦੋਂ ਬਣਵਾਈ ਆ। ਸੋ ਜਿਹੜੀਆਂ ਰਹਿ ਗਈਆਂ ਸੀ ਉਹਦਾ ਅੱਜ ਉਦਘਾਟਨ ਕੀਤਾ। ਮੈਂ ਉਹਨਾਂ ਲੋਕਾਂ ਤੱਕ ਮੈਸੇਜ ਦੇਣਾ ਚਾਹੁੰਦਾ ਕਿ ਵੀਰੋ, ਐਵੇਂ ਭੰਡਾਂ ਦਾ ਕੰਮ ਨਾ ਕਰੀ ਜਾਇਆ ਕਰੋ, ਭੰਡਾਂ ਵਾਲੀ ਬੋਲੀ ਨਾ ਬੋਲਿਆ ਕਰੋ। ਸੋ ਜਿਹੜੇ ਕੰਮ ਵਿਕਾਸ ਦੇ ਜਿਹੜੇ ਚੰਗੇ ਹੁੰਦੇ ਆ, ਉਹਨਾਂ ਵਾਸਤੇ ਥੋੜ੍ਹੀ ਸਰਾਹਨਾ ਵੀ ਕਰਦਿਆ ਕਰੋ। ਪੰਜਾਬ ਸਰਕਾਰ ਤੁਹਾਡੇ ਹੱਕਾਂ ਵਾਸਤੇ ਲੜ ਰਹੀ ਆ, 24 ਘੰਟੇ ਤੁਹਾਡੀ ਸੇਵਾ 'ਚ ਹਾਜ਼ਰ ਆ। ਸੋ ਜਿਨ੍ਹਾਂ ਆਪ ਕਦੀ ਕੁਛ ਨਹੀਂ ਕੀਤਾ, ਉਹ ਦੂਜੇ 'ਚ ਦੋਸ਼ ਕੱਢਦੇ ਹੁੰਦੇ। ਇਸ ਕਰਕੇ ਮੈਂ ਗੁੱਸਾ ਨਹੀਂ ਕਰਦਾ ਇਸ ਗੱਲ ਦਾ। ਸਾਡੇ ਕੌਂਸਲਰ ਸਾਹਿਬਾਨ ਬਹੁਤ ਮਿਹਨਤ ਕਰ ਰਹੇ ਆ ਇਸ ਕੰਮ ਇਸ ਪਿੰਡ ਨੂੰ ਸੁਧਾਰਨ ਵਾਸਤੇ। ਸਾਡੇ ਹੋਰ ਵੀ ਮੇਰੀ ਸਾਰੀ ਟੀਮ ਜਿੰਨੀ ਚਿਹਰੇ ਆ, ਸਾਰੇ ਸਾਰੇ ਵਧੀਆ ਸ਼ਖਸੀਅਤਾਂ ਸਾਰੀਆਂ। ਸੋ ਇਹ ਸਾਰੀਆਂ ਪਿੰਡ ਦੇ ਵਿਕਾਸ ਵਾਸਤੇ ਲੱਗੀਆਂ ਹੋਈਆਂ ਤੇ ਮੈਂ ਇਹਨਾਂ ਦੀ ਸੇਵਾ 'ਚ ਸਦਾ ਹਾਜ਼ਰ ਹਾਂ। ਸੋ ਮੈਂ ਇਸ ਹਲਕੇ ਦਾ ਸੇਵਾਦਾਰ ਹਾਂ ਤੇ ਸੇਵਾਦਾਰ ਕਰਕੇ ਕੰਮ ਕਰਦਾ ਰਹੂੰਗਾ। ਸੋ ਮੈਂ ਮਾਲਾਂਵਾਲੀ ਪਿੰਡ ਦੇ ਹੋਰ ਸਾਰੇ ਵਸਨੀਕਾਂ ਨੂੰ, ਕੌਂਸਲ ਸਾਹਿਬਾਨ ਨੂੰ, ਹੋਰ ਸਾਰੀਆਂ ਮੁਅੱਜ਼ਜ਼ ਸ਼ਖਸੀਅਤਾਂ ਨੂੰ ਮੈਂ ਇਸ ਕੰਮ ਦੀ ਬਹੁਤ ਬਹੁਤ ਵਧਾਈ ਦਿੰਦਾ।
ਧੰਨਵਾਦ। ਹੋ ਗਿਆ ਅੱਜ ਐਮਐਲਏ ਸਾਹਿਬ ਆਏ ਆ, ਉਦਘਾਟਨ ਕਰਕੇ ਜਾ ਰਹੇ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਰਡ ਨੰਬਰ 2 ਪਿੰਡ ਮਾਲਾਂਵਾਲੀ ਵਿਖੇ ਅੱਜ ਜਿਹੜੀਆਂ ਬ੍ਰਾਂਚਾਂ ਰਹਿ ਗਈਆਂ ਸੀ ਆਪਣੇ ਮਾਲਾਂਵਾਲੀ ਵਿੱਚ 10 ਬ੍ਰਾਂਚਾਂ ਦਾ 47 ਲੱਖ ਦੇ ਕਰੀਬ ਅੱਜ ਲੱਗਾ ਹੀ ਐਸਟੀਮੇਟ, ਉਹ ਕੰਮ ਸ਼ੁਰੂ ਹੋ ਰਿਹਾ ਅੱਜ। ਤੇ ਮੈਂ ਮਾਲਾਂਵਾਲੀ ਵਾਸੀਆਂ ਨੂੰ ਵਧਾਈਆਂ ਦੇਣਾ ਚਾਹੁੰਦਾ ਹਾਂ ਤੇ ਜਿਹੜੀਆਂ ਵਿਕਾਸ ਦੀ ਰਫ਼ਤਾਰ ਇੱਦਾਂ ਹੀ ਚੱਲਦੀ ਰਹੇਗੀ। ਸਕੂਲ ਦੀ ਸੜਕ ਵੀ ਅਸੀਂ 6 ਮਹੀਨੇ ਪਹਿਲਾਂ ਬਣਾਈ ਆ। ਇਹ ਜਿਹੜੀਆਂ ਗਲੀਆਂ ਆ ਕਾਂਗਰਸ ਸਰਕਾਰ ਵੇਲੇ ਨਾ ਅਕਾਲੀ ਸਰਕਾਰ ਵੇਲੇ ਬਣੀਆਂ, 20-22 ਸਾਲ ਹੋ ਗਏ ਨੇ ਇਹ ਸੜਕਾਂ ਨਹੀਂ ਬਣੀਆਂ। ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਦੋਂ ਤੋਂ ਹੀ ਮਤਲਬ ਵਿਕਾਸ ਦਾ ਕੰਮ ਚੱਲ ਰਿਹਾ। ਪਹਿਲਾਂ ਇਹ ਸੜਕ ਆਪਾਂ ਬਣਾਈ ਗਈ, ਜਿਹੜੀਆਂ ਪਿੰਡ ਦੀਆਂ ਫਿਰਨੀਆਂ ਸਾਰੀਆਂ ਆਪਾਂ ਲੁੱਕ ਪਵਾਈ, ਗੁਮਟਾਲੇ ਤੋਂ ਲੈ ਕੇ ਮੱਲਾਂ ਵਾਲੇ ਤੱਕ ਵੀ ਰਸਤਾ ਖਰਾਬ ਹੈ ਉਹ ਵੀ ਬਣਵਾਇਆ, ਸਕੂਲ ਵਾਲੀ ਸੜਕ ਵੀ ਬਣਾਈ, ਹੋਰ ਵੀ ਆਪਾਂ ਜਿਹੜੀ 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 ਸੜਕ ਆ ਹੋਰ ਜਿਹੜੀ ਰਹਿ ਗਈ ਉਹ ਵੀ ਬਣਾਵਾਂਗੇ। ਆਉਣ ਵਾਲੇ ਸਮੇਂ 'ਚ ਜਿਹੜੀਆਂ ਬ੍ਰਾਂਚਾਂ ਰਹਿ ਗਈਆਂ 10, ਇਹ ਸਾਰੀਆਂ ਕੰਪਲੀਟ ਹੋ ਜਾਣਗੀਆਂ, ਮਤਲਬ ਮਹੀਨੇ ਦੇ ਵਿੱਚ ਵਿੱਚ ਸਾਰਾ ਕੰਮ ਬਣ ਕੇ ਕੰਪਲੀਟ ਹੋ ਜਾਏਗਾ।
ਕਹਿੰਦੇ ਸੀ ਕਿ ਲਾਈਟ ਦਾ ਵੀ ਪ੍ਰਬੰਧ ਨਹੀਂ ਹੁੰਦਾ ਸੀ ਇੱਥੇ ਪਹਿਲੇ ਸਰਕਾਰਾਂ ਦੇ ਟਾਈਮ 'ਚ।
ਲਾਈਟਾਂ ਵੀ ਆਪਣਾ ਸਾਰੀਆਂ ਲਵਾ ਦਿੱਤੀਆਂ ਹੋਈਆਂ, ਮਤਲਬ ਮੈਂ ਜਦੋਂ ਦਾ ਕੌਂਸਲਰ ਬਣਿਆ ਘੱਟੋ ਘੱਟ ਮੈਂ ਇੱਥੇ 50-60 ਲਾਈਟਾਂ ਇੱਥੇ ਪਿੰਡ ਵਿੱਚ ਲਵਾਈਆਂ।
ਤੇ ਮਤਲਬ ਦੀਵਾਲੀ ਵਿੱਚ ਪੂਰਾ ਚਾਨਣ ਹੈਗਾ ਸੀ। ਬਾਕੀ ਜਿਹੜੀ ਕੋਈ ਆਪਣੇ ਖਰਾਬ ਹੋ ਜਾਂਦੀ ਲਾਈਟ, ਉਸੇ ਵੇਲੇ ਬੰਦਾ ਸੱਦ ਕੇ ਉਸੇ ਵੇਲੇ ਰਿਪੇਅਰ ਕਰਵਾ ਕੇ ਤੇ ਉਸੇ ਵੇਲੇ ਲਵਾ ਦਿੰਦੀ ਆ। ਜੇ ਤਾਂ ਨਵੀਂ ਦੀ ਲੋੜ ਤਾਂ ਨਵੀਂ ਲਵਾ ਦਿੰਦੀ ਆ।
ਕਿੰਨੀਆਂ ਗਲੀਆਂ ਬਣਨ ਜਾ ਰਹੀਆਂ ਜੀ?
ਇਹ 9-10 ਗਲੀਆਂ ਹੈਗੀਆਂ, ਜਿਹੜੇ ਬ੍ਰਾਂਚਾਂ ਹੈਗੀਆਂ ਉਹ ਬਣਨ ਜਾ ਰਹੀਆਂ। ਫਿਰਨੀ ਐਮਐਲਏ ਸਾਹਿਬ ਉਹਨਾਂ ਨੇ ਪਹਿਲਾਂ ਬਣਾ ਦਿੱਤੀ ਸੀ, ਸਕੂਲ ਵਾਲੀ ਸੜਕ ਵੀ ਬਹੁਤ ਖਰਾਬ ਸੀ, ਉਹ ਵੀ ਬਣਾ ਦਿੱਤੀ ਤੇ ਗੁਰਦੁਆਰੇ ਵਾਲੀ ਵੀ ਜਿਹੜੀ ਸੜਕ ਸੀ ਉਹ ਵੀ ਬਣ ਗਈ ਆ। ਤੇ ਬਸ ਹੁਣ ਜਿਹੜੀਆਂ ਆਪਣਾ ਬ੍ਰਾਂਚਾਂ ਰਹਿ ਗਈਆਂ ਉਹ ਵੀ ਬਹੁਤ ਜਲਦੀ ਮਤਲਬ ਹੁਣ ਕੰਮ ਕੱਲ੍ਹ ਤੋਂ ਸਟਾਰਟ ਹੋਏਗਾ ਤੇ ਲਗਭਗ ਕੋਈ ਮਹੀਨਾ ਡੇਢ ਮਹੀਨੇ ਦੇ ਵਿੱਚ ਸਾਰਾ ਕੰਮ ਕੰਪਲੀਟ ਹੋ ਜਾਏਗਾ।
ਰਹਿੰਦੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਜੀ?
ਸਾਰੇ ਕੋਈ ਵੀ ਕੰਮ ਆਪਣਾ ਜਿਹੜਾ ਪੈਂਡਿੰਗ ਹੈਗਾ ਆਪਣੇ ਵਾਰਡ ਦਾ, ਮੰਨ ਲਓ 2 ਨੰਬਰ ਵਾਰਡ, ਮੇਰੇ ਲਈ ਸਾਰੇ ਇਲਾਕਾ ਬਰਾਬਰ ਹੀ ਹੈ, ਭਾਵੇਂ ਮਾਲਾਂ ਵਾਲੀ ਗੁਮਟਾਲਾ ਪਿੰਡ ਹੈ, ਜੁਝਾਰ ਸਿੰਘ ਹੈ, ਉਹਨੂੰ ਲੁਹਾਰਕਾ ਰੋਡ 'ਤੇ ਵੀ ਜਿੰਨੀਆਂ ਕਲੋਨੀਆਂ ਹੈਗੀਆਂ, ਮੀਰਾਂਕੋਟ ਰੋਡ 'ਤੇ ਵੀ ਜਿੰਨੀਆਂ ਕਲੋਨੀਆਂ, ਸਾਰਿਆਂ ਦੇ ਆਪਾਂ ਐਸਟੀਮੇਟ ਬਣਾ ਕੇ ਦਿੱਤੇ ਹੋਏ ਨੇ।
ਇਲਾਕੇ 'ਚ
ਵਾਰੀ ਵਾਰੀ ਸਾਰੇ ਕੰਮ ਆਪਾਂ ਰੂਟੀਨ ਵਿੱਚ ਕਰਾਵਾਂਗੇ ਤੇ 2027 ਵਿੱਚ ਫਿਰ ਆਮ ਆਦਮੀ ਪਾਰਟੀ ਨੂੰ ਸਰਕਾਰ ਬਣੇਗੀ ਬੜੇ ਜ਼ੋਰ ਸ਼ੋਰ ਨਾਲ।
ਐਮਐਲਏ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ ਜੀ?
ਐਮਐਲਏ ਸਾਹਿਬ ਜਦੋਂ ਬੁਲਾ ਲਈਏ, ਮੇਰੇ ਹਿਸਾਬ ਨਾਲ ਸਾਡੇ ਪਿੰਡ ਵਿੱਚ ਹੀ ਮਾਲਾਂ ਵਾਲੀ ਵਿੱਚ ਹੀ ਘੱਟੋ ਘੱਟ 10-15 ਵਾਰੀ ਇਹਨਾਂ ਨੇ ਵੇਟ ਕੀਤੀ ਆ। ਬਾਕੀ ਵਾਰਡ ਵਿੱਚ ਵੀ ਆਉਂਦੇ ਰਹਿੰਦੇ ਨੇ, ਜਦੋਂ ਇਹਨਾਂ ਨੂੰ ਬੁਲਾਈਏ, ਜਦੋਂ ਵੀ ਕੋਈ ਆਪਣਾ ਕੋਈ ਹੁੰਦਾ ਕੰਮ, ਜਦੋਂ ਵੀ ਕੋਈ ਹੁੰਦਾ ਕੋਈ ਪ੍ਰੋਗਰਾਮ, ਉਸੇ ਵੇਲੇ ਜਦੋਂ ਇਹਨਾਂ ਨੂੰ ਮੈਸੇਜ ਦੇ ਦਈਏ, ਭਾਵੇਂ ਅੱਧਾ ਘੰਟਾ ਘੰਟਾ ਪਹਿਲਾਂ ਮੈਸੇਜ ਦੇ ਦਈਏ, ਉਸੇ ਵੇਲੇ ਹਾਜ਼ਰ ਹੋ ਜਾਂਦੇ ਨੇ ਪਿੰਡ ਵਿੱਚ।
ਧੰਨਵਾਦ ਜੀ। ਆਪਣਾ ਨਾਮ ਬੋਲ ਕੇ
ਹਾਂਜੀ, ਨਾਮ ਬੋਲੋ ਜੀ ਪਹਿਲਾਂ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਜੀ? ਜੀ, ਅੱਜ ਐਮਐਲਏ ਸਾਹਿਬ ਆਏ ਨੇ, ਉਦਘਾਟਨ ਕਰਕੇ ਗਏ ਨੇ ਸੜਕਾਂ ਦਾ, ਕੀ ਕਹਿਣਾ ਚਾਹੋਗੇ ਜੀ ਗਲੀਆਂ ਦਾ?
ਗਲੀਆਂ ਦੀ ਜੀ ਐਮਐਲਏ ਸਾਹਿਬ ਨੂੰ ਤਾਂ ਅਸੀਂ ਜਿਹੜਾ ਵੀ ਕੰਮ ਅੱਜ ਤੱਕ ਭਾਵੇਂ ਕੋਈ ਵੀ ਜਾ ਕੇ ਕਹਿ ਦਿੰਦਾ, ਉਸੇ ਵੇਲੇ ਹੀ ਪਹਿਲ ਦੇ ਆਧਾਰ 'ਤੇ ਕੰਮ ਜਿਹੜਾ ਕਰ ਦਿੰਦੇ। ਪਹਿਲਾਂ ਅੱਜ ਤੋਂ ਇਹਨਾਂ ਦੇ ਐਮਐਲਏ ਬਣਨ ਤੋਂ ਪਹਿਲਾਂ ਪਿੰਡ ਦੀ ਹਾਲਤ ਕੀ ਤੇ ਅੱਜ ਦੇਖ ਲਓ ਕੀ ਹੈ। ਬਹੁਤ ਵਧੀਆ ਸੜਕਾਂ ਬਣ ਚੁੱਕੀਆਂ ਨੇ, ਲਾਈਟਾਂ ਵੀ ਲੱਗ ਚੁੱਕੀਆਂ ਨੇ। ਪਹਿਲ ਦੇ ਆਧਾਰ 'ਤੇ ਕੰਮ ਹਰੇਕ ਕੰਮ ਪੂਰਾ ਵਧੀਆ ਤਰੀਕੇ ਨਾਲ ਕਰਦੇ ਨੇ।